ਜੱਟ ਐਂਡ ਜੂਲੀਅਟ ਦਾ ਦਲਜੀਤ ਦਾ ਇੱਕ ਡਾਇਲੌਗ ਹੈ, "ਓਏ ਪੰਜਾਬ ਪੁਲਿਸ ਆ ਗਈ ਓਏ, ਪੰਜਾਬ ਪੁਲਿਸ ਛਾ ਗਈ ਓਏ।" ਜੇਕਰ ਹੁਣ ਅਸੀਂ ਅੱਜ ਦੇ ਇੱਕ ਵਰਤਾਂਤ ਦੀ ਗੱਲ ਕਰ ਲਈਏ ਤਾਂ ਕੁਰਾਲੀ ਪੁਲਿਸ ਵੱਲੋਂ ਜੋ ਕਾਰਨਾਮਾ ਅੰਜਾਮ ਦਿੱਤਾ ਗਿਆ ਹੈ, ਜੋ 24 ਘੰਟੇ ਦੇ ਵਿੱਚ ਜੋ ਇੱਕ ਗਰੋਹ, ਜੋ ਕਿ ਜੇਬ ਕਤਰੀਆਂ ਸੀਗੀਆਂ, ਉਹਨਾਂ ਨੂੰ ਕਾਬੂ ਕੀਤਾ ਗਿਆ। ਇਹ ਕਾਰਨਾਮਾ ਕਰ ਵਿਖਾਇਆ ਸਰਦਾਰ ਧਰਮਵੀਰ ਸਿੰਘ ਜੀ ਦੀ ਜੋ ਅਗਵਾਈ ਦੇ ਵਿੱਚ ਸਤਨਾਮ ਸਿੰਘ SHO Kurali ਨੇ ਜੋ ਜਾਂਚ ਪੜਤਾਲ ਦੇ ਦੌਰਾਨ ਜੋ ਛੇ ਜੇਬ ਕਤਰੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨੇ ਕਿ ਪਿਛਲੇ ਦਿਨੀਂ ਇੱਕ ਲੇਡੀਜ਼ ਦੀ, ਜੋ ਕਿ ਐਡੀਸ਼ਨਲ SDO ਨੇ, ਉਹਨਾਂ ਦੀ ਜੋ ਚੂੜੀ ਕੱਟ ਲਈ ਸੀਗੀ, ਉਹ ਹੁਣ ਪੁਲਿਸ ਗ੍ਰਿਫਤ ਦੇ ਵਿੱਚ ਨੇ। ਇਹ 24 ਘੰਟੇ ਦੇ ਵਿੱਚ ਇਹ ਕਾਰਨਾਮਾ ਕਰ ਵਿਖਾਇਆ। ਗੱਲ ਕਰਦੇ ਹਾਂ DSP ਸਰਦਾਰ ਧਰਮਵੀਰ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ। ਇਹ ਜਿਹੜੇ ਤੁਸੀਂ ਗ੍ਰਿਫਤਾਰ ਕੀਤੀਆਂ, ਗਰੋਹ ਗ੍ਰਿਫਤਾਰ ਕੀਤਾ ਹੈਗਾ ਲੇਡੀਜ਼ ਦਾ, ਇਹ ਕਿੰਨੀਆਂ ਲੇਡੀਜ਼ ਹੈ ਜੀ ਇਹ?
ਇਹ ਟੋਟਲ 6 ਨੇ ਜੀ ਇਹ, ਤੇ ਇਹ ਪਟਿਆਲਾ ਤੇ ਜਿਹੜੇ ਸੰਗਰੂਰ ਸਾਈਡ ਤੋਂ ਜਿਹੜੀਆਂ ਬਿਲੋਂਗ ਕਰਦੀਆਂ ਇਹ ਜਿਹੜੀਆਂ ਹੈਗੀਆਂ ਸਾਰੀਆਂ, ਤੇ ਇਹਨਾਂ ਦੀ ਜਿਹੜੀ ਏਜ ਹੈਗੀ ਆ, ਉਹ 50 ਪਲੱਸ ਹੈਗੀ ਇਹਨਾਂ ਦੀ।
ਇਹਨਾਂ ਦਾ ਕੋਈ ਪੁਰਾਣਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ?
ਦੇਖੋ ਜੀ, ਜਿਹੜੇ ਇਹਨਾਂ ਦੇ ਉੱਪਰ ਜਦੋਂ ਅਸੀਂ ਹੁਣ ਸਾਨੂੰ ਰਿਮਾਂਡ ਮਿਲਿਆ ਸੀ ਕਿ ਇਹਨਾਂ ਦੀ ਪੁੱਛਗਿੱਛ ਕੀਤੀ ਇਹਨਾਂ ਦੀ, ਤਾਂ ਇਹਨਾਂ ਦੇ ਉੱਪਰ ਹਰ ਕਿਸੇ ਦੇ ਉੱਪਰ ਦੋ ਤੋਂ ਤਿੰਨ ਮੁਕੱਦਮੇ ਹੈਗੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ। ਜਿਹੜੇ ਉਹ ਸੇਮ ਹੀ ਮੁਕੱਦਮੇ ਇਹਨਾਂ ਦੇ ਦਰਜ ਹੋਏ ਵੇ ਆ ਵੀ ਜਿੱਦਾਂ ਬੱਸ ਚੜ੍ਹ ਕੇ ਜੇ ਕਿਸੇ ਦੀ ਚੈਨੀ ਲਾਹ ਲਈ, ਕਿਸੇ ਨੇ ਵੰਗ ਪਾਈ ਲੇਡੀ ਨੇ ਉਹ ਲਾਹ ਲਈ, ਤੇ ਇਹਨਾਂ ਦੇ ਸੇਮ ਜਿਹੜੇ ਪਰਚੇ ਦਰਜ ਹੋਏ ਪਹਿਲਾਂ ਵੀ।
ਇਹ ਕਿੰਨਾ ਗਰੋਹ ਸਾਹਮਣੇ ਆ ਰਿਹਾ ਹੈਗਾ ਜਿਹੜੀ ਤੁਸੀਂ ਜਾਂਚ ਕੀਤੀ ਹੈ, ਕਿਵੇਂ ਜਾਂਚ ਹੋਈ ਤੇ ਕਿਵੇਂ ਅੱਗੇ ਗੱਲ ਆਈ ਹੈਗੀ?
ਦੇਖੋ, ਟੋਟਲ ਜਿਹੜੇ ਹਜੇ ਤੱਕ ਤਾਂ 6 ਜਾਣੇ ਜਿਹੜੇ ਅਸੀਂ ਅਰੈਸਟ ਕੀਤੇ ਸੀ, ਕਿਉਂਕਿ ਜਦੋਂ ਇਹ ਜਿਹੜੇ ਰੁਚੀਕਾ ਗਰਗ ਬਿਜਲੀ ਬੋਰਡ 'ਚ ਕੰਮ ਕਰਦੇ ਆ, ਜਦੋਂ ਉਹਨਾਂ ਦਾ 19 ਤਰੀਕ ਨੂੰ ਇਹ ਵਾਰਦਾਤ ਹੋਈ ਸੀ ਉਹਨਾਂ ਨਾਲ, ਤੇ ਸਾਨੂੰ 23 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਇਹਨਾਂ ਨੇ। ਅਸੀਂ ਉਸੇ ਟਾਈਮ ਜਿਹੜੇ ਸਾਡੇ ਕੈਮਰੇ ਲੱਗੇ ਉਹ 'ਚ ਫੁਟੇਜ ਵਗੈਰਾ ਕੱਢੀਆਂ, ਤੇ ਉਸ ਤੋਂ ਬਾਅਦ 23 ਤਰੀਕ ਨੂੰ ਅਸੀਂ ਆਪਣੀਆਂ ਟੀਮਾਂ ਬਣਾ ਲਈਆਂ ਸੀ, ਜਿਹੜੀਆਂ ਕੋਈ ਸਿਵਲ ਦੇ ਵਿੱਚ ਵੀ ਹੈਗੀਆਂ ਸੀ, ਕਿ ਇਦਾਂ ਦੀ ਕੋਈ ਬੱਸ ਆਉਂਦੀ, ਕੋਈ ਲੇਡੀਜ਼ ਇਦਾਂ ਦੀਆਂ ਦਿਖਦੀਆਂ ਵਾ, ਤੇ ਉਹਨਾਂ ਨੂੰ ਅਸੀਂ ਮੌਕੇ ਤੇ ਜਿਹੜਾ ਹੈਗਾ ਵਾ ਅਰੈਸਟ ਕਰਾਂਗੇ ਉਹ। ਤੇ ਉਹ ਇਹ ਫੇਰ 23 ਤਰੀਕ ਨੂੰ ਵਾਰਦਾਤ ਦੇ ਜਿਹੜੇ ਅੰਜਾਮ ਦੇਣ ਵਾਸਤੇ ਇੱਥੇ ਹੀ ਘੁੰਮ ਰਹੀਆਂ ਸੀ ਭੀੜ ਵਾਲੇ ਇਲਾਕੇ 'ਚ, ਤੇ ਉਹ ਸਾਡੇ ਕੋਲ ਫੁਟੇਜ ਹੈਗੀ, ਉਹਦੇ ਆਧਾਰ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ।
ਸਰ, ਇਹ ਕਿਵੇਂ ਅੰਜਾਮ ਦਿੰਦੀਆਂ ਸੀਗੀਆਂ ਤੇ ਕੀ ਕੀ ਇਹਨਾਂ ਕੋਲੋਂ ਬਰਾਮਦ ਹੋਇਆ ਹੈਗਾ?
ਦੇਖੋ, ਮੇਨ ਇਹਨਾਂ ਦਾ ਕੀ ਸੀ, ਜਿਹੜੀ 40 ਇਅਰ ਦੇ ਉੱਪਰ ਪਲੱਸ ਜਿਹੜੇ ਹੁੰਦੇ ਆ ਲੇਡੀਜ਼, ਜਿਸ ਤਰ੍ਹਾਂ ਬੱਸ ਸਟੈਂਡ ਤੇ ਕੋਈ ਬੱਸ ਸਟੈਂਡ ਤੇ ਵੇਟ ਕਰ ਰਹੀ ਬੱਸ ਦੀ, ਉਸ ਤੋਂ ਬਾਅਦ ਕੀ ਹੈ, ਪਹਿਲਾਂ ਟਾਰਗੇਟ ਕਰਦੀਆਂ ਉਹਨਾਂ ਨੂੰ। ਟਾਰਗੇਟ ਕਰਨ ਤੋਂ ਬਾਅਦ ਜਿਹੜਾ ਹੈਗਾ ਇਹ ਜਦੋਂ ਬੱਸ ਆਉਂਦੀ ਆ, ਉਦੋਂ ਭੀੜ ਹੁੰਦੀ ਆ ਵੀ ਹਰ ਕਿਸੇ ਨੂੰ ਹੁੰਦਾ ਵੀ ਸੀਟ ਮਿਲੇ ਮੈਨੂੰ ਬੈਠਣ ਵਾਸਤੇ, ਤੇ ਉਸ ਟਾਈਮ ਹੀ ਇਹ ਲੇਡੀਜ਼ ਇਕੱਠੀਆਂ ਹੋ ਕੇ ਨਾਲ ਹੀ ਧੱਕਾ ਮੁੱਕੀ ਨਾਲ ਉੱਪਰ ਚੜ੍ਹਨ ਦੀ ਕੋਸ਼ਿਸ਼ ਦੇ ਵਿੱਚ ਜੇ ਕਿਸੇ ਨੇ ਕੋਈ ਵੰਗ ਪਾਈ ਵੀ ਹੈ ਜਾਂ ਕਿਸੇ ਨੇ ਕੋਈ ਚੈਨ ਪਾਈ ਵੀ ਆ, ਉਸੇ ਟਾਈਮ ਜਿਹੜੀਆਂ ਹੈਗੀਆਂ ਤੋੜ ਲੈਂਦੀਆਂ ਸੀ।
ਤੁਸੀਂ ਕਿਵੇਂ ਕੀ ਕਹਿਣਾ ਚਾਹੋਗੇ, ਅਵੇਅਰ ਲੋਕਾਂ ਨੂੰ ਕਿਵੇਂ ਕਰਨਾ ਚਾਹੋਗੇ ਇਹਦੇ ਬਾਰੇ?
ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਵੀ ਤੁਸੀਂ ਬੱਸ ਵਾਸਤੇ ਖੜ੍ਹਦੇ ਆ, ਬੱਸ ਲੈਣ ਵਾਸਤੇ, ਕਿਉਂਕਿ ਭੀੜ ਤਾਂ ਹਰ ਬੱਸ ਸਟੈਂਡ ਤੇ ਹੁੰਦੀ ਆ, ਜੇ ਆਪਾਂ ਕਿਸੇ ਵੀ ਬੱਸ ਸਟੈਂਡ ਤੇ ਜਾਂਦੇ ਆ, ਤੇ ਤੁਸੀਂ ਆਪਣੇ ਆਸ-ਪਾਸ ਇਹ ਧਿਆਨ ਜ਼ਰੂਰ ਰੱਖੋ ਕਿ ਇਦਾਂ ਦੀਆਂ ਲੇਡੀਜ਼ ਜਿਹੜੀਆਂ 50 ਪਲੱਸ ਆ, ਕੋਈ ਤੁਹਾਡੇ ਆਸ-ਪਾਸ ਤਿੰਨ ਚਾਰ ਇਕੱਠੀਆਂ ਖੜੀਆਂ ਹੈ, ਤੇ ਉਹਨਾਂ ਦਾ ਹਮੇਸ਼ਾ ਧਿਆਨ ਰੱਖੋ। ਤੇ ਬੱਸ ਚੜ੍ਹਨ ਲੱਗੇ ਆਪਣੇ ਸਮਾਨ ਦਾ ਜਿਹੜਾ ਹੈ, ਜੇ ਤੁਸੀਂ ਗੋਲਡ ਪਾਇਆ ਹੈ, ਕੋਈ ਹੋਰ ਤੁਸੀਂ ਜਿਹੜੀ ਹੈਗੀ ਆ ਚੈਨ ਵਗੈਰਾ ਜਾਂ ਕੋਈ ਝੋਲਾ ਵਗੈਰਾ ਤੁਸੀਂ ਫੜਿਆ ਵਾ, ਉਹਦਾ ਜ਼ਰੂਰ ਧਿਆਨ ਰੱਖੋ ਤੁਸੀਂ, ਤੇ ਜਿਹੜਾ ਹੈਗਾ ਕਿ ਬੱਸ ਦੇ ਵਿੱਚ ਤੁਸੀਂ ਆਰਾਮ ਨਾਲ ਸਫ਼ਰ ਕਰ ਸਕੋ ਤੁਸੀਂ।
ਬਿਲਕੁਲ, DSP ਸਰਦਾਰ ਧਰਮ ਸਿੰਘ ਜੀ ਨੇ ਬਿਲਕੁਲ ਕਿਹਾ ਕਿ ਵੀ ਚੁਕੰਨੇ ਰਹਿਣਾ ਹੈਗਾ ਤੇ ਜੋ ਆਪਣੇ ਆਲੇ ਦੁਆਲੇ ਦੀਆਂ ਸਵਾਰੀਆਂ ਹੈਗੀਆਂ ਉਹਨਾਂ ਦਾ ਵੀ ਖਿਆਲ ਰੱਖਣਾ ਤਾਂ ਕਿ ਤੁਹਾਡੇ ਨਾਲ ਕੋਈ ਅਣਹੋਣੀ ਨਾ ਵਾਪਰ ਜਾਵੇ। ਭਾਰਤ 24 ਤੋਂ ਰਣਜੀਤ ਸਿੰਘ ਦੇ ਨਾਲ ਸ਼੍ਰੀ ਗਣੇਸ਼।